ਬਾਬਾ ਉੱਤਮ ਸ਼ਾਹ ਜੀ ਦੀ ਯਾਦ ਨੂੰ ਸਮਰਪਿਤ ਵਿਸ਼ਾਲ ਭਗਵਤੀ ਜਾਗਰਣ ਮੰਦਰ ਮਸਤਾਨਾ ਪਿੰਡ ਉਮਰਪੁਰ ਕਲਾਂ ਨੇੜੇ ਨੂਰਮਹਿਲ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਅਤੇ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਲਗਵਾਉਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਮਸਤ ਬਾਬਾ ਉੱਤਮ ਸ਼ਾਹ ਦੀ ਯਾਦ ਦੇ ਵਿੱਚ ਇਹ ਜਾਗਰਣ ਹੋ ਰਿਹਾ। ਇਲਾਕੇ ਦੀਆਂ ਸੰਗਤਾਂ ਲਈ, ਪਿੰਡ ਦੀਆਂ ਸੰਗਤਾਂ ਵਾਸਤੇ, ਇਹ ਭਲਾਈ ਵਾਸਤੇ ਬਹੁਤ ਵੱਡਾ ਉਪਰਾਲਾ NRIਆਂ ਨੇ ਕੀਤਾ। ਇਹਦੇ ਵਿੱਚ ਜ਼ਿਆਦਾ ਜਿਹੜਾ ਮੁੱਖ ਮਹਿਮਾਨ ਵਾ, ਜੋ ਜਗਰਾਤੇ ਦੀ ਅਗਵਾਈ ਕਰ ਰਿਹਾ ਸੁੱਖਾ ਚੱਕਾਂ ਵਾਲਾ, ਉਹ ਬੜਾ ਅੱਛਾ ਇਨਸਾਨ ਵਾ, ਮਸਤਾਂ ਦਾ ਬਹੁਤ ਕਰੀਬ ਵਾ ਤੇ ਮਾਲਕ ਉਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਹ ਜੋ ਵੀ ਇਸ ਜਗਰਾਤੇ ਦੀ ਨੀਂਹ ਬੰਨ੍ਹੀ ਆ, ਇਹ ਪਿੰਡ ਸੁੱਖਾ ਚੱਕਾਂ ਵਾਲਾ, ਇਹ ਉਹ ਬੰਦਾ ਕਰਾਉਣ ਵਾਲਾ ਆ, ਉਹਦੀ ਹੀ ਇਹ ਸਾਰਾ ਕੁਛ ਕਰਾਇਆ ਹੋਇਆ ਆ। ਇਹ ਇਲਾਕੇ ਦੀਆਂ ਸੰਗਤਾਂ, ਪਿੰਡ ਦੀਆਂ ਸੰਗਤਾਂ ਸਾਰੀਆਂ ਰਲ ਮਿਲ ਕੇ ਮਨਾ ਰਹੀਆਂ ਆ। ਧੰਨ ਧੰਨ ਮਸਤ ਬਾਬਾ ਉੱਤਮ ਸ਼ਾਹ ਜੀ, ਉਹਨਾਂ ਦੀ ਬਰਸੀ ਦੇ ਸੰਬੰਧਿਤ ਇਹ ਜਗਰਾਤਾ ਜਿਹੜਾ ਪਿੰਡ ਉਮਰਪੁਰੇ ਇੱਕ ਸਾਲ ਠਹਿਰ ਕੇ ਨਗਰ ਕਰਾਉਂਦਾ। ਤੇ ਸਭ ਤੋਂ ਵੱਡਾ ਸੰਯੋਗ ਸੁੱਖਾ ਚੱਕੇ ਵਾਲਿਆਂ ਦਾ, ਮਸਤਾਂ ਦਾ ਭਤੀਜਾ ਦੀਪਾ USA, ਉਹਨਾਂ ਦਾ ਡੈਡੀ ਕਸ਼ਮੀਰ ਸਿੰਘ, ਜਿਨ੍ਹਾਂ ਨੇ ਬਹੁਤ ਵੱਡਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ। ਮੈਂ ਉਸ ਪਰਿਵਾਰ ਦਾ ਵੀ ਧੰਨਵਾਦ ਵਾਂ, ਮੈਂ ਸਾਰੇ ਨਗਰ ਦਾ ਵੀ ਧੰਨਵਾਦ ਵਾਂ। ਜਿੱਥੇ ਵੀ ਦੇਸ਼ ਪ੍ਰਦੇਸ਼ ਹੈ ਬੈਠੀ ਮੇਰੀ ਸੰਗਤ, ਮੈਂ ਮਸਤ ਬਾਬਾ ਉੱਤਮ ਸ਼ਾਹ ਦੇ, ਮਾਂ ਜਵਾਲਾ ਜੀ ਦੇ ਅੱਗੇ ਇਹੀ ਬੇਨਤੀ ਕਰਦਾ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਪਿੰਡ ਸੁੱਖਾ ਚੱਕਾਂ ਵਾਲੇ ਦਾ ਇੰਨਾ ਕੁ ਨਾਮ ਪ੍ਰਮਾਤਮਾ ਕਰੇ ਬਈ ਬੁਲੰਦੀਆਂ ਛੂਹੇ ਦੀ। ਜੈ ਮਾਂ ਜਵਾਲਾ ਜੀ।
ਜਿਵੇਂ ਵੀ ਹਰ ਸਾਲ ਦੀ ਤਰ੍ਹਾਂ ਉਤਸ਼ਾਹ ਦੀ ਗੱਲ ਕਰਦੇ ਆ ਜੀ, ਸੰਗਤਾਂ ਦੇ ਮਨ ਵਿੱਚ ਉਤਸ਼ਾਹ ਜੀ ਕਿੱਦਾਂ ਦਾ ਦੇਖਣ ਨੂੰ ਮਿਲ ਰਿਹਾ?
ਬਹੁਤ ਜ਼ਿਆਦਾ, ਕੋਈ ਅੰਤ ਨਹੀਂ। ਕਿਸੇ ਨੇ ਟੋਸਟਾਂ ਦੇ ਲੰਗਰ ਲਾਏ ਆ, ਕਿਸੇ ਨੇ ਫਰੂਟਾਂ ਦੇ ਲੰਗਰ ਲਾਏ ਆ, ਕਿਸੇ ਨੇ ਕੜ੍ਹੀ ਚੌਲ ਲੰਗਰ ਲਾਏ ਆ। ਵੀ ਅੰਤ ਕੋਈ ਨਹੀਂ ਕਿਸੇ ਵੀ ਗੱਲ ਦਾ। ਸਾਡਾ ਨਗਰ ਬਹੁਤ ਚੰਗਾ ਆ। ਅਸੀਂ ਸਾਰੇ ਹੀ ਕੋਈ ਵੀ ਭਾਈਚਾਰਾ ਰਲ ਮਿਲ ਕੇ ਜਿਹੜਾ ਇਹ ਸਮਾਗਮ ਕਰਦੇ ਆ। ਸਾਡਾ ਮੰਦਰ ਮਸਤਾਂ ਦੇ ਨਾਂ ਤੇ ਇਹ ਜਿਹੜਾ ਡੇਰਾ ਚੱਲ ਰਿਹਾ ਆ ਤੇ ਬੜੀ ਮਾਲਕ ਦੀ ਕਿਰਪਾ ਆ। ਸਾਰਾ ਪਿੰਡ ਸਾਡੇ ਨਾਲ ਆ, ਕੋਈ ਇੱਦਾਂ ਦੀ ਸਾਡੇ ਪਿੰਡ ਊਚ ਨਹੀਂ ਨੀਚ ਨਹੀਂ, ਸਭ ਕੁਛ ਠੀਕ ਚੱਲ ਰਿਹਾ। ਗਾਇਕ ਰਾਤ ਨੂੰ ਮੁਹੰਮਦ ਰਸ਼ਾਦ ਤਕਦੀਰ ਦੀਨਾਨਗਰ ਵਾਲੀ ਕੁੜੀ ਤੇ ਸੁੱਖਾ ਰਾਮ ਸਰੋਹਾ ਬਾਬਾ ਬਾਲਕ ਨਾਥ ਦਾ ਧਾਰਮਿਕ ਡਰਾਮਾ ਖੇਡੂਗਾ। ਤੇ ਅੱਜ ਜਿਹੜਾ ਜੋਤ ਆ ਗਈ ਆ ਜਵਾਲਾ ਜੀ ਦੀ ਅੱਡੇ 'ਚ, ਉੱਥੋਂ ਸਾਰੀ ਸੰਗਤ, ਇਲਾਕਾ ਨਿਵਾਸੀ ਸਾਰੇ ਉਹ ਜੋਤ ਲੈਣ ਜਾ ਰਹੇ ਆ। ਉਹ ਬੜੀ ਜੋਤ ਜਿਹੜੀ ਆ ਸ਼ਾਨ ਤੇ ਧੂਮ ਧਾਮ ਨਾਲ ਸਾਰੀ ਸੰਗਤ ਲੈ ਕੇ ਆਉਂਦੀ ਆ। ਹਾਥੀ, ਘੋੜੇ, ਊਠ, ਪੈਰਾਸ਼ੂਟ ਨਾਲ ਫੁੱਲ ਸਿੱਟੇ ਜਾਣਗੇ। ਇਹ ਜੋ ਕੁਛ ਵੀ ਹੈ ਸਭ ਇਹ ਮਹਾਮਾਈ ਦੀ, ਮਸਤ ਬਾਬਾ ਉੱਤਮ ਸ਼ਾਹ ਦੀ ਕਿਰਪਾ ਨਾਲ ਹੈ। ਧੰਨਵਾਦ ਬਹੁਤ ਬਹੁਤ। ਮਾਲਕ ਸਭ ਨੂੰ ਭਲਾ ਕਰੇ, ਸਭ ਤੇ ਤੰਦਰੁਸਤੀਆਂ ਬਖਸ਼ੇ। ਨੌਜਵਾਨ ਪੀੜ੍ਹੀ ਨੂੰ ਮੈਂ ਕਹਿੰਦਾ ਵੀ ਨਸ਼ਿਆਂ ਤੋਂ ਦੂਰ ਰਹੋ, ਮਾਪੇ ਦਾ ਕਹਿਣਾ ਮੰਨੋ। ਜਿਹਨੂੰ ਵੀ ਆਪਾਂ ਜੇ ਮਾਪੇ ਦਾ ਕਹਿਣਾ ਮੰਨਾਂਗੇ ਤਾਂ ਸਮਝ ਲਓ ਤਰ ਜਾਵਾਂਗੇ, ਜੇ ਮਾਪੇ ਦਾ ਕਹਿਣਾ ਨਹੀਂ ਮੰਨਾਂਗੇ ਤਾਂ ਡੁੱਬ ਜਾਵਾਂਗੇ। ਮੈਂ ਸਭ ਤੋਂ ਪਹਿਲਾਂ ਆਪਣੇ ਮਾਪੇ ਦੀ ਪੂਜਾ ਕਰਕੇ ਆ ਕੇ ਹੀ ਜਗਰਾਤਾ ਕਰਾਉਂਦਾ। ਇੱਕ ਮੇਰੀ ਸਾਧੂ ਮਹੰਤ ਹੋਣ ਦੇ ਨਾਤੇ ਵੀ ਪਹਿਲਾਂ ਮੈਂ ਆਪਣੇ ਮਾਪੇ ਨੂੰ ਪੂਜ ਕੇ ਫੇਰ ਜਗਰਾਤਾ ਇਹ ਆਰੰਭ ਕਰਦਾ। ਇਹ ਮੈਂ ਨੌਜਵਾਨ ਪੀੜ੍ਹੀ ਨੂੰ ਇਹ ਕਹਿੰਦਾ ਵੀ ਨਸ਼ਿਆਂ ਤੋਂ ਦੂਰ ਰਹੋ, ਨਸ਼ਿਆਂ ਦੇ ਵਿੱਚ ਕੁਛ ਨਹੀਂ ਰੱਖਿਆ ਆ, ਬਸ ਇੱਕੋ ਆਪਣੇ ਮਾਪੇ ਦੀ ਸੇਵਾ ਕਰੋ, ਤੰਦਰੁਸਤੀ ਤੇ ਵੱਧ ਤੋਂ ਵੱਧ ਤੁਸੀਂ ਕੰਮ ਕਰੋ। ਜਦੋਂ ਕੰਮ ਕਰਨਾ, ਕਿਸਮਤਾਂ ਤੁਹਾਡੀਆਂ ਆਪੇ ਹੀ ਬਦਲ ਜਾਣ। ਚਲੋ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ ਵੀ ਆਉਣ ਦਾ।
ਸਾਡੇ ਕਦਮਾਂ ਨੂੰ ਸੁਣਾਓ। ਮਾਲੀ ਦਾ ਕੰਮ ਪਾਣੀ ਦੇਣਾ, ਤੇ ਭਰ ਭਰ ਮਸ਼ਕਾਂ ਪਾਵੇ। ਬਾਪੂ ਜੀ ਹੋਰਾਂ ਨੇ ਆਹੀ ਗੀਤ ਸੁਣਿਆ ਕਰਦੇ ਸਨ। ਮੇਰੇ ਨਾਲ ਸਾਥ ਆਹੀ ਗੀਤ ਸੁਣਿਆ ਕਰਦੇ ਸਨ। ਮਾਲੀ ਦਾ ਕੰਮ ਪਾਣੀ ਦੇਣਾ, ਤੇ ਭਰ ਭਰ ਮਸ਼ਕਾਂ ਪਾਵੇ। ਕਣਕ ਮਨਾਉਣਾ ਉਸ ਮਾਲਕ ਦਾ ਕੰਮ, ਉਹ ਲਾਵੇ ਜਾਂ ਨਾ ਲਾਵੇ। ਸਾਡਾ ਐਵੇਂ ਤਾਂ ਹੋਇਆ, ਫਕੀਰਾਂ ਵਾਲਾ ਹਾਲ ਸਾਡਾ ਐਵੇਂ ਤਾਂ ਹੋਇਆ, ਫਕੀਰਾਂ ਵਾਲਾ।
ਰਸੇ ਬਾਣੇ ਬੰਦ ਵੇ ਕਰ ਕਰ ਭਟਕਾਇਆ ਤਾਈ ਨਾ ਦੁਨੀਆ। ਉਸੇ ਜਾਣੋ ਦੇ ਸਾਹਮਣੇ ਹੀ ਹੈ। ਸੋ ਬਾਬੂ ਕਸ਼ਮੀਰ ਦੇ ਨਾਲ ਬਹੁਤ ਸਾਰੀ ਮੁਹੱਬਤ, ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ, ਬਹੁਤ ਵਧੀਆ। ਕਲਮ ਦੇ ਧਨੀ ਚੰਨ ਬਰਾੜ ਸਾਹਿਬ, ਉਹਨਾਂ ਨੇ ਕੀ ਲਿਖਿਆ? ਜਦੋਂ ਬੰਦੇ ਦੇ ਅੰਤ ਐਂਡ ਆ ਜਾਂਦਾ ਨਾ, ਉਹਨੇ ਕੀ ਲਿਖਿਆ ਨੇ? ਅੱਜ ਦੀ ਸ਼ਾਮ ਤੇ ਬੜਾ ਦੇਖ ਲਿਆ ਝੂਠ ਤੇ ਤੂਫਾਨ, ਆ ਬੜਾ ਦੇਖ ਲਿਆ ਝੂਠ ਤੇ ਤੂਫਾਨ, ਜ਼ਿੰਦਗੀ ਦੀ ਸ਼ਾਮ ਪੈ ਗਈ। ਇਕੱਠਾ ਕਰ ਲੈ ਮੁਰਾਰੀਆ ਸਮਾਨ, ਆ ਜ਼ਿੰਦਗੀ ਦੀ ਸ਼ਾਮ ਪੈ ਗਈ, ਆ ਜ਼ਿੰਦਗੀ ਦੀ ਸ਼ਾਮ ਪੈ ਗਈ।